ਹਾਂਜੀ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨ ਹਿਨਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੈ। ਗੁਰੂ ਗੋਬਿੰਦ ਸਿੰਘ ਜੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਰੂਪ ਰੰਗ ਦਾ ਕੋਈ ਵੀ ਵਰਣਨ ਨਹੀਂ ਕਰ ਸਕਦਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜੋ ਸਦਾ ਹੀ ਸੀ, ਹੈ ਤੇ ਰਹੂਗਾ, ਉਹੀ ਸੱਚ ਆ, ਉਹੀ ਅਟੱਲ ਆ। ਤੇ ਬਾਬੇ ਨਾਨਕ ਨੇ ਇਹ ਵੀ ਕਿਹਾ ਕਿ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਇਸੇ ਕਰਕੇ ਵਿਗਿਆਨੀ, ਸਾਡੀ ਸਾਇੰਸ ਅੱਜ ਵੀ, ਕਿਉਂਕਿ ਰਸ਼ੀਆ, ਚਾਈਨਾ, ਨਾਸਾ ਵਾਲੇ, ਅਮਰੀਕਾ ਵਾਲੇ, ਇਹਨਾਂ ਨੇ ਬਹੁਤ ਸਾਰੀਆਂ ਟੈਲੀਸਕੋਪ, ਜਿਵੇਂ ਦੂਰਬੀਨ ਆਪਾਂ ਕਹਿ ਦਿੰਦੇ ਆ, ਬਣਾ ਕੇ, ਹਬਲ ਟੈਲੀਸਕੋਪ ਹੋ ਗਈ, ਜੇਮਸ ਵੈਬ ਹੋ ਗਈ, ਇਦਾਂ ਦੀਆਂ ਟੈਲੀਸਕੋਪ ਭੇਜੀਆਂ ਨੇ ਸਪੇਸ ਦੇ ਵਿੱਚ, ਜਿਹੜੀਆਂ ਕਿ ਉੱਥੇ ਜਾ ਕੇ ਇਹਨਾਂ ਨੂੰ ਇਨਫੋਰਮੇਸ਼ਨ ਦਿੰਦੀਆਂ, ਜਾਂ ਜਿਵੇਂ ਵੋਇਜਰ 1, ਵੋਇਜਰ 2 ਆ। ਤੇ ਫਿਰ ਉੱਥੋਂ ਜਦੋਂ ਇਹਨਾਂ ਨੂੰ ਨਵੀਆਂ-ਨਵੀਆਂ ਤਸਵੀਰਾਂ ਮਿਲਦੀਆਂ ਨੇ ਤੇ ਇਹ ਉਹਨਾਂ ਚੀਜ਼ਾਂ ਨੂੰ ਦੇਖ ਕੇ ਬੜੇ ਹੈਰਾਨ ਹੁੰਦੇ ਨੇ, ਕਿਉਂਕਿ ਹੁਣ ਇਹਨਾਂ ਨੇ ਇੱਕ ਨਵੇਂ ਤਾਰੇ ਦੀ ਫੋਟੋ ਲਈ ਆ, ਜਿਹੜਾ ਤਾਰਾ ਸਾਡੇ ਸੋਲਰ ਸਿਸਟਮ ਤੋਂ ਬਾਹਰ ਆ, ਮਤਲਬ ਕਿ ਕਿਸੇ ਹੋਰ ਸੋਲਰ ਸਿਸਟਮ ਦੇ ਇੱਕ ਤਾਰੇ ਦੀ ਇਹਨਾਂ ਨੇ ਤਸਵੀਰ ਲਈ ਆ। ਇਹ ਤੁਸੀਂ ਦੇਖਦੇ ਹੋ ਸ਼ਨੀ ਗ੍ਰਹਿ ਆ, ਇਹ ਆਪਣਾ ਪੂਰਾ ਇੱਕ ਸੋਲਰ ਸਿਸਟਮ ਲੈ ਕੇ ਚੱਲਦਾ, ਹਰ ਵੇਲੇ ਇਹ ਚੱਲਦਾ ਰਹਿੰਦਾ ਵਾ। ਸੋ ਇਸ ਧਰਤੀ ਦੇ ਉੱਤੇ ਹਰ ਸ਼ੈ ਆ ਜਿਹੜੀ ਉਹ ਗਤੀਮਾਨ ਆ ਤੇ ਉਹਦੇ ਹੁਕਮ ਦੇ ਵਿੱਚ ਆ। ਸੋਚੋ, ਜਿਹੜਾ ਪਰਮਾਤਮਾ ਇੰਨਾ ਵੱਡਾ ਹੋਊਗਾ, ਉਹਦੇ ਮੂਹਰੇ ਸਾਡੇ ਦੁੱਖ ਤਕਲੀਫਾਂ ਕਿੰਨੇ ਕਿੰਨੇ ਹੋਣੇ ਆ। ਹੋਰ ਦੱਸਦਾ ਮੈਂ ਤੁਹਾਨੂੰ, ਜਿਹੜੀ ਆਪਣੀ ਧਰਤੀ ਆ 8,28,000 ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਚੱਲਦੀ ਆ। 2 ਮਿੰਟ 54 ਸਕਿੰਟ ਦੇ ਵਿੱਚ ਅਸੀਂ ਧਰਤੀ ਦਾ ਇੱਕ ਚੱਕਰ ਕੱਟ ਸਕਦੇ ਹਾਂ। ਪਰ ਜਿਹੜਾ ਸਾਡਾ ਸੂਰਜ ਆ, ਉਹਨੇ ਹੁਣ ਤੱਕ ਮਿਲਕੀ ਵੇ ਗਲੈਕਸੀ ਦੇ ਸਿਰਫ 20 ਗੇੜੇ ਪੂਰੇ ਕੀਤੇ ਨੇ। ਜਿਵੇਂ ਧਰਤੀ ਨੂੰ ਸੂਰਜ ਦਾ ਚੱਕਰ ਕੱਢਣ ਵਾਸਤੇ 365 ਦਿਨ ਲੱਗਦੇ ਆ, ਉਵੇਂ ਹੀ ਸੂਰਜ ਨੂੰ ਮਿਲਕੀ ਵੇ ਗਲੈਕਸੀ ਦੇ ਵਿੱਚ ਚੱਕਰ ਲਾਉਣ ਵਾਸਤੇ 225 ਮਿਲੀਅਨ ਸਾਲ ਲੱਗ ਜਾਂਦੇ ਆ। ਇਹ ਪਸਾਰਾ ਛੋਟਾ ਨਹੀਂ ਹੈਗਾ। ਜਿਵੇਂ ਧਰਤੀ ਦੇ ਕੋਲੇ ਆਪਣਾ ਇੱਕ ਚੰਨ ਆ, ਉਵੇਂ ਹੀ ਜੁਪੀਟਰ ਦੇ ਕੋਲੇ ਆਪਣੇ 90 ਚੰਨ ਨੇ ਜੁਪੀਟਰ ਦੇ ਕੋਲੇ। ਤੇ ਉਵੇਂ ਹੀ ਸ਼ਨੀ ਗ੍ਰਹਿ ਆ, ਜਿਹਨੂੰ ਆਪਾਂ ਸੈਟਰਨ ਕਹਿ ਦਿੰਦੇ ਆ, ਉਹਦੇ ਕੋਲੇ 145 ਚੰਦਰਮਾ ਨੇ ਆਪਦੇ।
ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇਕ ਬਾਤ। ਗੁਰੂ ਨਾਨਕ ਦੇਵ ਜੀ ਸਾਨੂੰ ਪਹਿਲਾਂ ਹੀ ਇਹ ਚੀਜ਼ਾਂ ਦੇ ਬਾਰੇ ਦੱਸ ਗਏ ਸੀ ਕਿ ਲੱਖਾਂ ਹੀ ਸੂਰਜ ਨੇ, ਧਰਤੀਆਂ, ਚੰਦਰਮਾ ਨੇ, ਤੇ ਇਹ ਹੁਣ ਉਹ ਚੀਜ਼ਾਂ ਨੂੰ ਦੇਖ ਦੇਖ ਕੇ ਬੜਾ ਹੈਰਾਨ ਹੁੰਦੇ ਆ। ਇਸ ਸਮੇਂ ਵੀ ਜਿਹੜੀ ਸਾਇੰਸ ਆ, ਉਹਨਾਂ ਦੇ ਕੋਲੇ ਤਿੰਨ ਇਦਾਂ ਦੀਆਂ ਮਿਸਟਰੀਆਂ ਨੇ ਜਿਨ੍ਹਾਂ ਨੂੰ ਹੱਲ ਕਰਨਾ ਉਹਨਾਂ ਵਾਸਤੇ ਬੜਾ ਮੁਸ਼ਕਲ ਹੋਇਆ ਪਿਆ। ਪਹਿਲਾ ਹੈਗਾ ਨੌਵਾਂ ਗ੍ਰਹਿ, ਜਿਹੜਾ ਨੈਪਟਿਊਨ ਤੋਂ ਅੱਗੇ ਆ। ਮਤਲਬ ਇਹ ਗ੍ਰਹਿ ਹਲੇ ਤੱਕ ਉਹਨਾਂ ਦੀ ਪਕੜ ਦੇ ਵਿੱਚ ਨਹੀਂ ਆਇਆ, ਇਹ ਨੌਵਾਂ ਗ੍ਰਹਿ। ਇਹ ਤੋਂ ਬਾਅਦ ਹੈਗਾ ਇੱਕ ਬਲੈਕ ਹੋਲ, ਜਿਹੜਾ ਹਰ ਵੇਲੇ ਗੇੜੇ ਕੱਢਦਾ ਰਹਿੰਦਾ, ਮਤਲਬ ਆਪਣੀ ਜਗ੍ਹਾ ਦੇ ਉੱਤੇ ਟਿਕ ਕੇ ਨਹੀਂ ਰਹਿੰਦਾ ਹੈਗਾ। ਇਹ ਵੀ ਇਹਨਾਂ ਨੂੰ ਹਜੇ ਤੱਕ ਇੱਕ ਰਹੱਸ ਬਣਿਆ ਹੋਇਆ ਕਿ ਇਹ ਬਲੈਕ ਹੋਲ ਕਿਉਂ ਭੱਜਿਆ ਰਹਿੰਦਾ। ਤੇ ਤੀਸਰਾ ਹੈਗਾ ਜੇਮਸ ਵੈਬ ਦੇ ਦੁਆਰਾ ਖਿੱਚੀ ਹੋਈ ਇੱਕ ਫੋਟੋ, ਇਹਨੂੰ ਦੁਸ਼ਟ ਗ੍ਰਹਿ ਕਹਿੰਦੇ ਨੇ। ਇਸ ਗ੍ਰਹਿ ਦਾ ਨਿਰਮਾਣ ਅੱਜ ਵੀ ਵਿਗਿਆਨ ਦੇ ਵਾਸਤੇ ਇੱਕ ਰਹੱਸ ਬਣਿਆ ਹੋਇਆ। ਇਹ ਅਗਲੀ ਫੋਟੋ ਆ ਜਿਹੜੀ, ਇਹ ਇੱਕ ਹੋਰ ਸੋਲਰ ਸਿਸਟਮ ਦੀ ਫੋਟੋ ਆ। ਇਹ ਰੀਅਲ ਫੋਟੋ ਆ ਜਿਹੜੀ ਨਾਸਾ ਦੁਆਰਾ ਅਪਲੋਡ ਕੀਤੀ ਗਈ ਆ ਉਹਨਾਂ ਦੀ ਵੈਬਸਾਈਟ ਦੇ ਉੱਤੇ। ਕਹਿਣ ਦਾ ਮਤਲਬ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਪਸਾਰਾ ਇੰਨਾ ਵੱਡਾ ਕਿ ਦੇਖ ਦੇਖ ਕੇ ਹੈਰਾਨ ਹੋਈ ਜਾਂਦੇ ਆ। ਆਹ ਪਹਿਲੀ ਫੋਟੋ ਆ ਜਿਹੜੀ ਮਿਲਕੀ ਵੇ ਗੈਲੈਕਸੀ ਤੋਂ ਬਾਹਰ ਨਿਕਲ ਕੇ ਇਹਨਾਂ ਨੇ ਇੱਕ ਦੂਸਰੀ ਗੈਲੈਕਸੀ ਦੇ ਤਾਰੇ ਦੀ ਫੋਟੋ ਲਈ ਆ। ਇਹ ਪਹਿਲਾ ਤਾਰਾ ਜਿਹੜਾ ਕਿਸੇ ਦੂਜੀ ਗੈਲੈਕਸੀ ਦੇ ਵਿੱਚੋਂ ਇਹਨਾਂ ਦੇ ਕੋਲੇ ਇੱਕ ਤਸਵੀਰ ਰਾਹੀਂ ਆਇਆ। ਇਹ ਵੀਡੀਓ ਤਾਂ ਸਿਰਫ ਇੱਕ ਝਲਕ ਸੀਗੀ ਉਸ ਅਕਾਲ ਪੁਰਖ ਵਾਹਿਗੁਰੂ ਦੀ। ਇਹ ਇੱਕ ਵਾਲ ਵੀ ਹੈ ਨਹੀਂਗਾ ਜਿਹਦੇ ਬਾਰੇ ਆਪਾਂ ਗੱਲ ਕੀਤੀ ਆ। ਸੋ ਵਾਲ ਵੀ ਬਹੁਤ ਵੱਡੀ ਚੀਜ਼ ਆ। ਇੰਨਾ ਵਿਰਾਟ ਰੂਪ ਆ ਉਸ ਪਰਮਾਤਮਾ ਦਾ। ਤੇ ਸਾਨੂੰ ਗੁਰੂ ਸਾਹਿਬਾਨ ਪਹਿਲਾਂ ਹੀ ਇਹਨਾਂ ਚੀਜ਼ਾਂ ਦੇ ਬਾਰੇ ਦੱਸ ਗਏ ਨੇ। ਸਾਨੂੰ ਗੁਰਬਾਣੀ ਦੀ ਵਿਚਾਰ ਕਰਨੀ ਚਾਹੀਦੀ ਆ ਤਾਂ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇ। ਤੇ ਫਿਰ ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਰੱਖੋ। ਸੋਚੋ, ਜਿਹੜਾ ਇੰਨਾ ਵੱਡਾ, ਉਹਦੇ ਮੂਹਰੇ ਆਪਣੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ ਕੀ ਨੇ। ਪੂਰਨ ਭਰੋਸਾ ਰੱਖੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਸੋ ਭਰੋਸਾ ਕਾਇਮ ਰੱਖੋ। ਧੰਨਵਾਦ, ਜਿਉਂਦੇ ਵਸਦੇ ਰਹੋ।